ਅੱਜ ਗੁਰੂ ਰਵਿਦਾਸ ਭਵਨ Mataur ਵਿਖੇ ਜਿੱਥੇ ਵੱਖ-ਵੱਖ ਰਾਜਨੀਤਿਕ ਨੁਮਾਇੰਦਿਆਂ ਵੱਲੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਵਧਾਈ ਮੌਕੇ ਆਪਣੀ ਹਾਜ਼ਰੀ ਲਗਾਈ ਗਈ, ਇਸ ਮੌਕੇ ਦੇ ਉੱਤੇ ਖਾਸ ਤੌਰ ਤੇ ਮੋਹਾਲੀ ਤੋਂ ਸਮਾਜ ਸੇਵਿਕਾ Abha Bansal ਵੀ ਸ਼੍ਰੀ ਗੁਰੂ ਰਵਿਦਾਸ ਭਵਨ Mataur ਵਿਖੇ ਪਹੁੰਚੀ। ਇਸ ਮੌਕੇ ਕਮੇਟੀ ਵੱਲੋਂ ਮੈਡਮ Abha Bansal ਨੂੰ ਸਰੋਪਾ ਦੇ ਕੇ ਸਨਮਾਨਿਤ ਵੀ ਕੀਤਾ ਗਿਆ ਅਤੇ ਮੈਡਮ Abha Bansal ਨੇ ਕਿਹਾ ਕਿ ਸਾਨੂੰ ਜਾਤ ਪਾਤ ਤੋਂ ਉੱਪਰ ਉੱਠ ਕੇ ਇਕੱਠੇ ਹੋ ਕੇ ਸਮਾਜਿਕ ਸਾਂਝ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਹੈ। ਮੀਡੀਆ ਨਾਲ ਕੀਤੀ ਗੱਲਬਾਤ।
ਧੰਨ ਸ਼੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੇ ਉੱਤੇ ਅੱਜ ਸਾਰੇ Mataur ਵਾਸੀਆਂ ਨੂੰ ਬਹੁਤ ਬਹੁਤ ਵਧਾਈ ਤੇ ਇੱਥੇ ਸ਼੍ਰੀ ਗੁਰੂ ਸਰ ਸਾਹਿਬ ਗੁਰਦੁਆਰੇ ਦੇ ਵੀ ਸਾਰੀ ਸੰਗਤ ਨੂੰ ਤੇ ਕਮੇਟੀ ਮੈਂਬਰਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਅੱਜ ਦੇ ਇਸ ਮਹਾਨ ਪ੍ਰਕਾਸ਼ ਦਿਹਾੜੇ ਦੇ ਉੱਤੇ ਸਾਰੀ ਸੰਗਤ ਬਹੁਤ ਹੀ ਧੂਮਧਾਮ ਨਾਲ ਜਿਹੜਾ ਉਹ ਇਸ ਦਿਨ ਨੂੰ ਮਨਾਉਣ ਵਾਸਤੇ ਪਹੁੰਚੀ ਹੈ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ, ਬਹੁਤ ਬਹੁਤ ਵਧਾਈ।
ਗੁਰੂ ਰਵਿਦਾਸ ਬਾਰੇ ਤੁਸੀਂ ਸਪੀਚ ਦੇ ਰਹੇ ਸੀ, ਇਹ ਕਹਿ ਰਹੇ ਸੀ ਵੀ ਊਚ ਨੀਚ ਕੋਈ ਇਸ ਤਰ੍ਹਾਂ ਦਾ ਨਹੀਂ, ਮੁਗਲਾਂ ਦਾ ਟਾਈਮ ਸੀਗਾ, ਕਿਸ ਤਰ੍ਹਾਂ ਉਹ ਸਮਾਜ ਤੋਂ ਲੜੇ ਤੇ ਆਪਣੀ ਗੱਲਬਾਤ ਕੀਤੀ, ਆਪਣੀ ਬਾਣੀ ਦੇ ਜ਼ਰੀਏ ਪੂਰੇ ਸੰਸਾਰ 'ਚ ਪ੍ਰਸਿੱਧ ਹੋਏ। ਤੇ ਅੱਜ ਦੇ ਸਮਾਜ 'ਚ ਤੁਸੀਂ ਕੀ ਦੇਖਦੇ ਹੋ? ਮਤਲਬ ਕਿਆ ਉਹੀ ਬੋਲਬਾਲਾ ਹੈ ਜਿੱਦਾਂ ਤੁਸੀਂ ਕਹਿ ਰਹੇ ਸੀ, ਕੁਝ ਸਟੇਟ 'ਚ ਜਾਂ ਕੁਝ ਥਾਵਾਂ ਤੇ ਹਜੇ ਵੀ ਇਸ ਤਰ੍ਹਾਂ ਦਾ ਹੈ?
ਹਾਂਜੀ।
ਬੈਕਵਰਡ ਜਗ੍ਹਾ ਤੇ।
ਹਾਂਜੀ, ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੂੰਗੀ ਕਿ ਗੁਰੂ ਸਾਹਿਬ ਨੇ ਆਪਣੀ ਬਾਣੀ ਦੇ ਥਰੂ ਔਰ ਆਪਣੇ ਕਵਿਤਾਵਾਂ ਦੇ ਥਰੂ ਜਿਹੜਾ ਇਸ ਸੰਸਾਰ ਦੇ ਵਿੱਚ ਜਿਹੜਾ ਹੈ ਉਹ ਇੱਕ ਕ੍ਰਾਂਤੀ ਲਿਆਂਦੀ, ਲੋਕਾਂ ਨੂੰ ਜਿਹੜਾ ਉਹ ਐਸਾ ਮਾਹੌਲ ਪ੍ਰਦਾਨ ਕੀਤਾ ਕਿ ਲੋਕ ਉਹਨਾਂ ਦੀ ਬਾਣੀ ਨੂੰ ਸੁਣ ਕੇ ਹੀ ਜਿਹੜਾ ਸਮਾਜ ਦੇ ਵਿੱਚ ਸੀਗਾ ਉਹ ਕੁਰੀਤੀਆਂ ਦੂਰ ਹੋਣ ਲੱਗ ਪਈਆਂ। ਸੋ ਪਰ ਉਸ ਦੇ ਹਿਸਾਬ ਨਾਲ ਹੀ ਦੇਖਿਆ ਜਾਏ ਤੇ ਅੱਜ ਵੀ ਜਿਹੜਾ ਹੈ ਕਿ ਕੁਝ ਸਟੇਟਾਂ ਦੇ ਵਿੱਚ, ਕੁਝ ਇਲਾਕਿਆਂ ਦੇ ਵਿੱਚ ਲੋਕਾਂ ਦੇ ਨਾਲ ਐਸਾ ਵਤੀਰਾ ਕੀਤਾ ਜਾਂਦਾ ਊਂਚ ਨੀਚ ਜਾਤ ਪਾਤ ਦਾ। ਕੁਝ ਬੈਕਵਰਡ ਸਟੇਟਸ ਵੀ ਹੈ, ਕੁਝ ਬੈਕਵਰਡ ਇਲਾਕੇ ਹੈ ਸਾਡੇ ਭਾਰਤ ਦੇ ਜਿੱਥੇ ਇਦਾਂ ਦਾ ਲੋਕਾਂ ਦੇ ਨਾਲ ਬਿਹੇਵੀਅਰ ਕੀਤਾ ਜਾਂਦਾ ਹੈ। ਉੱਥੇ ਸਾਡੀ ਸਰਕਾਰ ਨੂੰ ਚਾਹੀਦਾ ਕਿ ਉਪਰਾਲੇ ਕੀਤੇ ਜਾਣ ਤੇ ਲੋਕਾਂ ਤੱਕ ਇਹ ਮੈਸੇਜ ਪਹੁੰਚਾਇਆ ਜਾਏ ਜਾਂ ਸਰਕਾਰ ਇਦਾਂ ਦੇ ਕੁਝ ਐਫਰਟਸ ਕਰੇ ਕਿ ਲੋਕਾਂ ਨੂੰ ਇਸ ਤਸ਼ੱਦਦ ਤੋਂ ਬਾਹਰ ਕੱਢਿਆ ਜਾਵੇ। ਇਹੋ ਜਿਹੇ ਵਤੀਰੇ ਕਰਕੇ ਲੋਕਾਂ ਨੂੰ ਆਪਸ 'ਚ ਲੜਾਇਆ ਜਾਂਦਾ ਹੈ ਤੇ ਡਿਵਾਈਡ ਐਂਡ ਰੂਲ ਦੀ ਰਾਜਨੀਤੀ ਖੇਡੀ ਜਾਂਦੀ ਹੈ। ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰੂੰਗੀ ਕਿ ਇਸ ਤਰ੍ਹਾਂ ਦੇ ਜਿਹੜੇ ਮਨੋਵ੍ਰਿੱਤੀ ਹੈ ਉਹਦੇ ਚੋਂ ਬਾਹਰ ਨਿਕਲੋ ਤੇ ਡਿਵੈਲਪਮੈਂਟ ਬਾਰੇ ਸੋਚੋ। ਸਰਕਾਰਾਂ ਨੂੰ ਵੀ ਅਪੀਲ ਕਰਾਂਗੀ ਕਿ ਡਿਵੈਲਪਮੈਂਟ ਦੇ ਬਾਰੇ ਸੋਚਿਆ ਜਾਵੇ, ਇਹੋ ਜਿਹੇ ਬੇਸਲੈਸ ਜਿਹੜੇ ਮੁੱਦੇ ਉਹਨਾਂ ਤੋਂ ਬਾਹਰ ਨਿਕਲਿਆ ਜਾਵੇ।
ਕੀ ਲੱਗਦਾ ਹੈਗਾ ਕਿ ਸਰਕਾਰਾਂ ਜੇ ਇਹ ਹੋ ਜਾਣ ਜਾਂ ਸਮਾਜ ਜਾਗਰੂਕ ਹੋ ਜਾਵੇ ਤੇ ਕਿਆ ਸਰਕਾਰਾਂ ਬਣ ਸਕਣਗੀਆਂ? ਸਰਕਾਰਾਂ ਖੁਦ ਹੀ ਨਹੀਂ ਚਾਹੁੰਦੀਆਂ ਕਿ ਆਪਸ ਇਕੱਠੇ ਹੋਣ। ਲੱਗਦਾ ਤੁਹਾਨੂੰ ਇਹ?
ਦੇਖੋ, ਬਹੁਤ ਹੱਦ ਤੱਕ ਤਬਦੀਲੀ ਆ ਚੁੱਕੀ ਹੈ ਔਰ ਲੋਕ ਵੀ ਜਾਗਰੂਕ ਹੋ ਚੁੱਕੇ ਨੇ। ਸੋਸ਼ਲ ਮੀਡੀਆ ਅੱਜਕੱਲ੍ਹ ਇੰਨਾ ਸਟਰੋਂਗ ਹੈ, ਲੋਕਾਂ ਨੂੰ ਆਪਣੇ ਅਧਿਕਾਰਾਂ ਦੇ ਬਾਰੇ ਚ ਪਤਾ ਚੱਲਣਾ ਸ਼ੁਰੂ ਹੋ ਚੁੱਕਾ ਹੈ।
ਔਰ ਲੋਕ ਜਾਗਰੂਕ ਹੁੰਦੇ ਜਾ ਰਹੇ ਹਨ। ਸਰਕਾਰਾਂ ਚਾਹਣ ਚਾਹੇ ਨਾ ਚਾਹਣ, ਲੋਕ ਆਪਣੇ ਬੇਸਿਸ ਤੇ ਵੀ ਲੋਕ ਜਿਹੜਾ ਬਹੁਤ ਜ਼ਿਆਦਾ ਆਪਣੇ ਅਧਿਕਾਰਾਂ ਨੂੰ ਪਹਿਚਾਨਣਾ ਸ਼ੁਰੂ ਕਰ ਦਿੱਤਾ ਲੋਕਾਂ ਨੇ ਔਰ ਆਪਣੇ ਅਧਿਕਾਰਾਂ ਨੂੰ, ਰਾਈਟਸ ਨੂੰ ਜਿਹੜਾ ਉਹ ਮੰਨਣ ਲੱਗ ਗਏ ਨੇ। ਸੋ
ਬਿਲਕੁਲ, ਇੱਥੇ ਮਟੌਰ 'ਚ ਤੁਸੀਂ ਆਏ, ਇੱਥੇ ਦੀ ਵਿਵਸਥਾ ਕਿਸ ਤਰ੍ਹਾਂ ਦੀ ਹੈ? ਜਿਹੜੀ ਮੰਦਿਰ ਕਮੇਟੀ ਆ ਆਪਣੇ ਨਾਲ ਖੜੇ ਨੇ, ਪ੍ਰਬੰਧਕ ਕਮੇਟੀ ਖੜੀ ਹੈ, ਕੀ ਕਹਿਣਾ ਚਾਹੋਗੇ ਇਹਨਾਂ ਦੀ ਵਿਵਸਥਾਵਾਂ ਨੂੰ ਦੇਖ ਕੇ ਕਿਸ ਤਰ੍ਹਾਂ ਦਾ?
ਪ੍ਰਬੰਧਕ ਕਮੇਟੀ ਜਿਹੜੀ ਹੈ ਇੱਥੋਂ ਦੀ, ਉਹ ਬਹੁਤ ਵਧਾਈ ਦੀ ਪਾਤਰ ਹੈ ਜੀ। ਤੁਹਾਡੇ ਸਾਹਮਣੇ ਇਹ ਦੇਖ ਰਹੇ ਹੋ, ਗੁਰਦੁਆਰਾ ਸਰ ਸਾਹਿਬ ਜੀ ਦੇ ਸੰਗਤ ਐਡੀ ਵੱਡੀ ਇਕੱਠੀ ਹੋਈ ਹੈ। ਸੋ ਇਹਨਾਂ ਦੇ ਉਪਰਾਲੇ ਨੇ, ਇਹਨਾਂ ਦੇ ਐਫਰਟਸ ਨੇ, ਜਿਹੜੇ ਇੰਨੇ ਸਾਲਾਂ ਤੋਂ ਇਹ ਇੱਥੇ ਗੁਰਦੁਆਰੇ 'ਚ ਵਿਵਸਥਾ ਮੇਨਟੇਨ ਕਰਦੇ ਆ ਰਹੇ ਨੇ। ਔਰ ਮੈਂ ਵੀ ਪਿਛਲੇ ਕਾਫੀ ਸਾਲਾਂ ਤੋਂ, 15-16 ਸਾਲ ਤੋਂ ਮਟੌਰ ਦੇ ਨਾਲ ਜੁੜੀ ਹੋਈ ਹਾਂ। ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਇੱਥੇ ਮੈਂ ਸ਼ਿਰਕਤ ਕਰਦੀ ਹਾਂ। ਸੋ ਇਹਨਾਂ ਨਾਲ ਬੜਾ ਪੁਰਾਣਾ ਰਿਸ਼ਤਾ ਹੈ, ਮੰਦਿਰ 'ਚ ਵੀ ਇਹਨਾਂ ਨਾਲ ਮੁਲਾਕਾਤ ਹੁੰਦੀ ਹੈ। ਸੋ ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹਾਂਗੀ ਕਿ ਇਦਾਂ ਦੇ ਉਪਰਾਲੇ ਕਰਦੇ ਨੇ ਜਿਹਦੇ ਨਾਲ ਹਰ ਧਰਮ, ਹਰ ਜਾਤ ਦੇ, ਹਰ ਪੱਧਰ ਦੇ ਲੋਕ ਜਿਹੜੇ ਨੇ ਉਹ ਇੱਥੇ ਇੱਕ ਹੋ ਕੇ ਗੁਰੂ ਸਾਹਿਬ ਦੇ ਵਾਸਤੇ ਮੱਥਾ ਟੇਕਣ ਇੱਥੇ ਪਹੁੰਚਦੇ ਨੇ ਤੇ ਦਿਹਾੜੇ ਨੂੰ ਮਨਾਉਂਦੇ ਨੇ।
ਤੇ ਮੈਮ, ਆਉਣ ਵਾਲੇ ਫਿਊਚਰ ਦੇ ਵਿੱਚ ਜੇ ਇਸ ਜਗ੍ਹਾ ਦੇ ਉੱਤੇ ਕਿਸੇ ਚੀਜ਼ ਦੀ ਲੋੜ ਹੈ, ਤੁਹਾਡੇ ਵੱਲੋਂ ਕਿੱਦਾਂ ਦਾ ਸਹਿਯੋਗ ਰਹੇਗਾ?
ਦੇਖੋ, ਜਿਸ ਤਰ੍ਹਾਂ ਦੀ ਵੀ ਲੋੜ ਹੋਏਗੀ, ਉਸ ਦੇ ਅਕੋਰਡਿੰਗਲੀ ਮੈਂ ਉਹਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰੂੰਗੀ। ਮੇਰੀ ਆਲਵੇਜ਼ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਕਿਸੇ ਵੀ ਤਰੀਕੇ ਨਾਲ ਜਿੱਥੇ ਵੀ ਮੈਂ ਕਰ ਸਕਾਂ, ਮੈਂ ਉੱਥੇ ਫਾਈਨੈਂਸ਼ੀਅਲ ਮਦਦ ਕਰਾਂ ਜਾਂ ਫਿਜ਼ੀਕਲੀ ਮੈਂ ਉੱਥੇ ਪਹੁੰਚ ਕੇ ਜਿੰਨਾ ਵੀ ਆਪਣਾ ਯੋਗਦਾਨ ਹੋ ਸਕੇ ਉਹ ਪਾਵਾਂ। ਸੋ ਕੋਈ ਵੀ ਇੱਥੇ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਲੋੜ ਹੋਏਗੀ, ਸੋ ਇਹ ਮੈਨੂੰ ਦੱਸਣਗੇ, ਮੈਂ ਪੂਰੀ ਪੂਰੀ ਆਪਣੀ ਕੋਸ਼ਿਸ਼ ਕਰੂੰਗੀ ਸਪੋਰਟ ਕਰਨ ਦੀ।
ਹਾਂਜੀ ਸਰ।
ਮਨਦੀਪ ਸਿੰਘ ਜੀ, ਕੀ ਕਹਿਣਾ ਚਾਹੋਗੇ?
ਇਹ ਅੱਜ ਗੁਰੂ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਇੱਥੇ ਮੋਹਾਲੀ ਆ, ਪੰਜਾਬ ਆ, ਹਿੰਦੁਸਤਾਨ ਚ ਨਹੀਂ ਜੀ, ਇਹ ਸਾਰੇ ਵਰਲਡ ਚ ਮਨਾਇਆ ਜਾਂਦਾ ਜੀ, ਕਿਉਂਕਿ ਗੁਰੂ ਮਹਾਰਾਜ ਜੀ ਇੱਕ ਕ੍ਰਾਂਤੀਕਾਰੀ ਯੋਧੇ ਹੋਏ ਨੇ, ਜਿਨ੍ਹਾਂ ਨੇ ਆਪਣੇ ਬੋਲਾਂ ਦੇ ਨਾਲ ਅੱਜ ਤੋਂ ਕਿੰਨੇ ਸੌ ਸਾਲ ਪਹਿਲਾਂ ਜੋ ਕੁਰੀਤੀਆਂ ਸੀ ਉਹਨਾਂ ਨੂੰ ਦੂਰ ਕਰਨ ਲਈ ਆਪਣੇ ਉਪਦੇਸ਼ ਦਿੱਤੇ ਨੇ, ਆਪਣਾ ਚਾਨਣਾ ਪਾਇਆ। ਜੇ ਉਹਨਾਂ ਦੀ ਬਾਣੀ ਲੋਕਾਂ ਤੱਕ ਪਹੁੰਚਦੀ ਹੈ ਤਾਂ ਸਮਝ ਦਾ ਲੱਗਦਾ ਹੈ ਜੀ। ਬਾਕੀ 3-4 ਦਿਨ ਹੋ ਗਏ ਜੀ, ਤਕਰੀਬਨ ਸਾਰੀਆਂ ਪਿੰਡ ਮਟੌਰ ਦੇ ਜਿੰਨੀਆਂ ਵੀ ਸੰਗਤਾਂ ਸੀ, ਉਹਨਾਂ ਨੇ ਰਲ ਕੇ ਇਹ ਉਪਰਾਲਾ ਕੀਤਾ ਜੀ। ਪਹਿਲਾਂ ਨਗਰ ਕੀਰਤਨ ਸਜਾਇਆ ਗਿਆ 8 ਤਰੀਕ ਨੂੰ ਜੀ, ਹੁਣ 10 ਤਰੀਕ ਤੋਂ ਲਗਾਤਾਰ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਰੱਖੇ ਹੋਏ ਸੀ ਜੀ। ਤੇ ਸਾਡੇ ਚ ਸ਼੍ਰੀਮਤੀ Abha Bansal ਜੀ ਆਏ ਨੇ, ਇਹਨਾਂ ਨੇ ਵੀ ਸਾਨੂੰ ਬਹੁਤ ਸਹਿਯੋਗ ਦਿੱਤਾ। ਕਿਤੇ ਵੀ ਹੋਰ ਕਿਸੇ ਵੀ ਅਸੀਂ ਇਹਨਾਂ ਨੂੰ ਪ੍ਰੋਗਰਾਮ 'ਚ ਬੁਲਾਉਂਦੇ ਆ, ਇਕੱਲੇ ਗੁਰਦੁਆਰੇ ਨਹੀਂ ਜੀ, ਮੰਦਿਰ ਦੇ ਪ੍ਰੋਗਰਾਮ 'ਚ, ਮਸਜਿਦ ਦੇ ਪ੍ਰੋਗਰਾਮ 'ਚ, ਕਿਤੇ ਵੀ ਬੁਲਾਉਂਦੇ ਆ, ਸਾਰਿਆਂ 'ਚ ਸਾਡਾ ਬਹੁਤ ਸਹਿਯੋਗ ਕਰਦੇ ਆ। ਕੁਲਵੰਤ ਸਿੰਘ ਐਮਐਲਏ ਜੀ ਆਏ ਆ ਜੀ, ਜਿੱਤੀ ਜੀ ਮੇਅਰ ਜੀ ਆਏ, ਉਹਨਾਂ ਦਾ ਵੀ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ ਜੀ। ਤੇ ਸਾਰੀ ਸੰਗਤ ਦਾ ਜੀ, ਦੇਸ਼ਾਂ ਵਿਦੇਸ਼ਾਂ ਵਿੱਚ ਜਿੰਨੀ ਵੀ ਸੰਗਤ ਬੈਠੀ ਹੈ, ਅਸੀਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਉਹਨਾਂ ਨੂੰ ਵਧਾਈ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਤਰਲੋਚਨ ਸਿੰਘ ਵੈਦਵਾਨ, ਪ੍ਰਧਾਨ ਬਾਬਾ ਬਾਲ ਭਾਰਤੀ ਵੈਲਫੇਅਰ ਕਮੇਟੀ ਮਟੌਰ। ਮੈਂ ਅੱਜ ਸ਼੍ਰੋਮਣੀ ਭਗਤ ਸ੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਸਾਡੇ ਮੈਡਮ Abha Bansal ਜੀ ਆਏ ਹੈ, ਜਿਨ੍ਹਾਂ ਦਾ ਇਸ ਪਿੰਡ ਦੇ ਨਾਲ ਬਹੁਤ ਪਿਆਰ ਹੈ, ਬਹੁਤ ਹੋਇਆ। ਪਿਛਲੇ ਸਾਲ ਗਰਮੀਆਂ ਦੇ ਵਿੱਚ ਇਹਨਾਂ ਨੇ ਸਾਰੇ ਉਰੇ ਜਿੰਨੇ ਕੂਲਰ ਵਗੈਰਾ ਲੱਗੇ ਹੈ, ਸਾਰੇ ਇਹਨਾਂ ਦੇ ਸਹਿਯੋਗ ਸਦਕੇ ਹੀ ਲੱਗੇ ਹੈ। ਹਰ ਟਾਈਮ, ਹਰ ਵੇਲੇ ਇਹ ਜਿਹੜੇ ਹੈਗੇ ਆ ਸਾਨੂੰ ਸਹਾਇਤਾ ਦਿੰਦੇ ਆ। ਤੇ ਮੈਂ ਸ੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਤੇ ਸਾਰੀ ਕਮੇਟੀ ਨੂੰ, ਪ੍ਰਬੰਧਕ ਕਮੇਟੀ ਨੂੰ, ਖਾਸ ਕਰਕੇ ਸਾਡੇ ਵੀਰ ਮਨਦੀਪ ਸਿੰਘ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਸਾਰਾ ਇਹ ਪ੍ਰੋਗਰਾਮ ਉਲੀਕਿਆ ਗਿਆ। ਇਹ ਜਿਹੜੇ ਹੈਗਾ 8 ਤਰੀਕ ਨੂੰ ਨਗਰ ਕੀਰਤਨ ਕੱਢਿਆ ਤੇ ਉਹਦੇ 'ਚ ਸ਼ਾਮਲ ਹੋਏ। ਸਾਰੀਆਂ ਜੋ ਤਿਆਰੀਆਂ ਚੱਲ ਰਹੀਆਂ, ਦਿਨ ਰਾਤ ਇੱਥੇ ਹੀ ਇਹਨਾਂ ਨੇ ਗੁਜ਼ਾਰੀ ਹੈ। ਇਹਨਾਂ ਦੀ ਯੋਗ ਅਗਵਾਈ ਸਦਕਾ ਐਡੇ ਵੱਡੇ ਪੱਧਰ ਤੇ ਇਹ ਜਿਹੜਾ ਮਨਾਇਆ ਜਾ ਰਿਹਾ, ਜਿਹਦੇ ਵਿੱਚ ਸਾਡੇ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ, ਡਿਪਟੀ ਮੇਅਰ ਜੀਤੀ ਸਿੱਧੂ, ਸਾਬਕਾ ਕੈਬਨਿਟ ਮੰਤਰੀ ਬਲਬੀਰ ਸਿੱਧੂ ਤੇ ਹੋਰ ਬਹੁਤ ਹੀ ਉੱਘੀਆਂ ਸ਼ਖਸੀਅਤਾਂ ਜਿਵੇਂ ਮੈਡਮ Abha Bansal ਜੀ ਤੇ ਸਾਰੀਆਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਪ੍ਰੋਗਰਾਮ ਕਰਾਇਆ ਗਿਆ, ਸਾਰੀਆਂ ਪਾਰਟੀਆਂ ਨੇ ਸਾਰੇ ਜਾਤ ਪਾਤ ਤੋਂ ਉੱਪਰ ਉੱਠ ਕੇ ਕਰਾਇਆ ਗਿਆ, ਕਿਉਂਕਿ ਗੁਰੂ ਮਹਾਰਾਜ ਤਾਂ ਉਦੋਂ ਹੀ ਕਹਿ ਗਏ ਸੀ ਵੀ ਇਹ ਜਿਹੜੇ ਹੈਗਾ ਸਾਨੂੰ ਬੰਦੀਆਂ 'ਚ ਪਾ ਕੇ ਰੱਖਿਆ ਹੁਣ ਤੱਕ, ਪਰ ਸਾਡੇ ਨਗਰ ਦਾ ਇਹ ਸੁਭਾਗ ਹੈ ਬਹੁਤ। ਅਸੀਂ ਆਪਣੇ ਆਪ ਨੂੰ ਖੁਸ਼ ਮਹਿਸੂਸ ਕਰਦੇ ਹਾਂ। ਕਿਸੇ ਵੀ ਧਰਮ ਦੇ ਵਿੱਚ, ਕਿਸੇ ਵੀ ਜਾਤ ਦੇ ਵਿੱਚ, ਕਿਸੇ ਵੀ ਕੋਈ ਫੰਕਸ਼ਨ ਹੋਵੇ ਤੇ ਸਾਰਾ ਪਿੰਡ ਇੱਕ ਮੁੱਠ ਹੋ ਕੇ ਪੂਰੇ ਤਨ ਮਨ ਧਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦਾ। ਜਿਵੇਂ ਅੱਜ ਤੁਸੀਂ ਦੇਖਿਆ ਹੀ ਹੈ, ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜੋ ਪ੍ਰਕਾਸ਼ ਦਿਹਾੜਾ ਮਨਾਇਆ, ਸਾਰੀਆਂ ਸੰਗਤਾਂ ਜਿਹੜੀਆਂ ਹੈਗੀਆਂ ਪਹੁੰਚੀਆਂ ਹੋਈਆਂ ਨੇ। ਐਸੇ ਤਰ੍ਹਾਂ ਹੀ ਕਿਸੇ ਵੀ ਕਿਸਮ ਦਾ ਜੋ ਵੀ ਪ੍ਰੋਗਰਾਮ ਹੁੰਦਾ, ਕਿਸੇ ਦਾ ਵੀ, ਜਾਤ ਪਾਤ ਤੋਂ ਉੱਪਰ ਉੱਠ ਕੇ, ਧਰਮ ਨਿਰਪੱਖਤਾ ਤੋਂ ਹੋ ਕੇ ਸਾਰੇ ਬੜੇ ਪਿਆਰ ਤੇ ਸ਼ਰਧਾ ਸਹਿਯੋਗ ਨਾਲ ਮਨਾ ਰਹੇ ਹੈ। ਇਸ ਕਰਕੇ ਮੈਂ ਫੇਰ ਦੁਬਾਰਾ ਜਿਹੜੀ ਸ੍ਰੀ ਗੁਰੂ ਰਵਿਦਾਸ ਜੀ ਦੀ ਕਮੇਟੀ ਹੈ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਗੁਰੂ ਮਹਾਰਾਜ ਜੀ ਅੱਗੇ ਨੂੰ ਇਹ ਤੋਂ ਵੀ ਵੱਧ ਚੜ੍ਹ ਕੇ ਸਾਥੋਂ ਸੇਵਾ ਲੈਣ।
ਠੀਕ।